ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਲਓ ਜੀ, ਇੱਥੇ ਆਪਾਂ ਰੋਟੀ ਬਣਾ ਰਹੇ ਸੀ ਜੀ। ਅੱਜ ਬਹੁਤ ਜ਼ਿਆਦਾ ਮਨ ਜਿਹਾ ਉਦਾਸ ਹੋਇਆ ਪਿਆ ਜੀ, ਬਿਲਕੁਲ ਵੀ ਨਹੀਂ ਪਾਣੀ ਜੀ, ਟੈਂਕੀ ਹੋਈ ਪਈ ਆ ਖਾਲੀ। ਤੇ ਤੁਹਾਨੂੰ ਪਤਾ ਹੀ ਆ, ਕੱਲ੍ਹ ਦੱਸਿਆ ਸੀ ਜੀ ਬਲੌਗ 'ਚ ਵੀ ਲਾਈਟ ਹੈ ਨਹੀਂ ਜੀ ਵੀ, ਤੇ ਸਵੇਰੇ ਵੀ ਨਹੀਂ ਟੂਟੀ ਆਈ ਜੀ। ਤੇ ਬਹੁਤ ਜ਼ਿਆਦਾ ਨਾ ਪਾਣੀ ਨਾਲ ਹੀ ਕੰਮ ਹੁੰਦੇ ਆ ਜੀ, ਤੇ ਪਾਣੀ ਦੀ ਲੋੜ ਆ ਜੀ ਵੱਧ ਤੋਂ ਵੱਧ ਹੈ ਨਾ ਆਪਾਂ ਨੂੰ। ਪਾਣੀ ਨਾਲ ਹੀ ਆਪਾਂ ਲੀੜਾ ਕੱਪੜਾ ਧੋਣਾ, ਭਾਂਡੇ ਧੋਣੇ, ਸਾਰੇ ਕੰਮ ਆਪਾਂ ਪਾਣੀ ਨਾਲ ਹੀ ਕਰਨੇ ਆ ਜੀ। ਤੇ ਇੰਨਾ ਮਨ ਉਦਾਸ ਜਿਹਾ ਹੋਇਆ ਪਿਆ ਜੀ, ਤੇ ਬਹੁਤ ਟੈਨਸ਼ਨ ਹੋਈ ਪਈ ਆ ਵੀ ਕਦ ਤੱਕ ਪਾਣੀ ਆਏਗਾ, ਕਦ ਆਪਣਾ ਕੰਮ ਨਿਬੜੇਗਾ। ਤੇ ਲਓ ਜੀ, ਆਪਾਂ ਰੋਟੀ ਬਣਾ ਲਈਏ, ਠੀਕ ਹੈ ਜੀ। ਲਓ ਜੀ, ਇੱਥੇ ਪਏ ਆਪਣੇ ਪਾਣੀ ਬਿਨਾਂ ਭਾਂਡੇ, ਬਹੁਤ ਜ਼ਿਆਦਾ ਭਾਂਡੇ ਹੋਏ ਪਏ ਆ ਤੇ ਪਾਣੀ ਆਪਣੀ ਟੈਂਕੀ ਬਿਲਕੁਲ ਖਾਲੀ। ਤੇ ਸਵੇਰੋਂ ਆਪਾਂ ਲਾਇਆ ਸੀ ਪਾਣੀ ਤੇ ਪਾਣੀ ਆਇਆ ਨਹੀਂ, ਤੇ ਕੱਲ੍ਹ ਲਾਈਟ ਵੀ ਨਹੀਂ ਸੀ ਇਸ ਕਰਕੇ। ਤੇ ਲਾਈਟ ਤਾਂ ਚਲੋ ਆ ਗਈ ਸੀ, ਤੇ ਪਾਣੀ ਤੋਂ ਬਿਨਾਂ ਬਸ ਕੰਮ ਸਾਰੇ ਅਧੂਰੇ ਪਏ ਆ ਜੀ। ਤੇ ਪਾਣੀ ਪੀਣੇ ਵਾਲਾ, ਵਰਤਣੇ ਵਾਲਾ, ਤੇ ਇੱਕ ਬਾਲਟੀ ਇਹ ਵੀ ਖਾਲੀ ਆ, ਤੇ ਇੱਧਰ ਭਾਂਡੇ ਪਏ ਆ ਬਸ ਜੀ। ਤੇ ਰਸੋਈ 'ਚ ਤੇ ਕਣਕ ਆਪਾਂ ਪਾ ਲਈ ਸੀ ਸੁੱਕਣੀ ਸਵੇਰੋਂ, ਠੀਕ ਹੈ ਜੀ। ਤੇ ਜੀ ਆਪਾਂ ਆ ਗਏ ਸੀ ਇੱਧਰ ਪੁਰਾਣੇ ਘਰ 'ਚ, ਤੇ ਵੇਲਾਂ ਵੂਲਾਂ ਆਪਾਂ ਘੀਆ ਦੀਆਂ ਜਿਹੜੀਆਂ ਹੈਗੀਆਂ ਸੀ ਪੱਟ ਤੀਆਂ। ਤੇ ਇਹ ਗਮਲੇ ਨਾ ਜਿਹੜੇ ਪਏ ਆ, ਇਹ ਆਪਾਂ ਕੋਠੇ ਤੇ ਰੱਖਾਂਗੇ ਜੀ। ਤੇ ਕਾਫੀ ਗਮਲੇ ਆ ਜੀ, ਤੇ ਜਿਹੜੇ ਪਏ ਆ ਨਾ ਸਾਰੇ ਕੋਠੇ ਤੇ ਪਹੁੰਚਾ ਦਾਂਗੇ, ਤੁਹਾਨੂੰ ਦਿਖਾਵਾਂ। ਇਹ ਗਮਲੇ ਨਾ ਸਾਰੇ ਕੋਠੇ ਤੇ ਪਹੁੰਚਾਵਾਂਗੇ, ਇਹਨਾਂ ਦੀ ਫਿਰ ਚੰਗੀ ਦੇਖਭਾਲ ਹੋਏਗੀ ਉੱਧਰ। ਫਿਰ ਇੱਧਰ ਤਾਂ ਐਂ ਵੀ ਕਦੀ ਕਦੀ ਆਉਣਾ, ਠੀਕ ਹੈ ਜੀ। ਤੇ ਇੱਧਰੋਂ ਸਾਰੀਆਂ ਜਿਹੜੀਆਂ ਘੀਆ ਦੀਆਂ ਬੇਲਾਂ ਸੀ ਉਹ ਸਾਰੀਆਂ ਪੱਟ ਤੀਆਂ, ਤੇ ਤੋਰੀਆਂ ਦੀ ਵੀ ਪੱਟ ਦਾਂਗੇ ਆਪਾਂ, ਹੋਰ ਨਵੇਂ ਸਿਰੇ ਤੋਂ ਲਾਵਾਂਗੇ ਸਮਾਨ। ਤੇ ਮਿਰਚਾਂ ਦੇ ਵੀ ਪੱਟ ਦਾਂਗੇ। ਉਹ ਇੱਕ ਮਿਰਚ ਦਾ ਤਾਂ ਹਰਾ ਹੋਇਆ ਪਿਆ, ਵੈਸੇ ਹਰੇ ਤੇ ਇਹ ਵੀ ਪਏ ਆ, ਤੇ ਬਸ ਇਹ ਪੱਟ ਦਾਂਗੇ, ਪੱਟ ਕੇ ਨਾ। ਲਓ ਜੀ, ਆਪਾਂ ਚੱਲਦੇ ਹਾਂ ਘਰਾਂ, ਠੀਕ ਆ ਜੀ। ਘੁੰਮਣ ਆਏ ਸੀ, ਮਾੜਾ ਜਿਹਾ ਮਨ ਵੀ ਹੋਰ ਹੋ ਜਾਏਗਾ। ਉਦਾਸ ਜਿਹਾ ਮਨ ਹੋਇਆ ਪਿਆ ਗਾ ਵੀ ਹਜੇ ਕੰਮ ਪਿਆ, ਜਦੋਂ ਕੰਮ ਹੀ ਨਾ ਹੋਏ ਹੋਣ ਫਿਰ ਬਸ ਦਿਲ ਵੀ ਨਹੀਂ ਕਿਤੇ ਲੱਗਦਾ ਜੀ। ਇੰਨੇ ਭਾਂਡੇ ਪਏ ਆ, ਕੱਪੜੇ ਹੋਏ ਪਏ ਆ, ਬਸ ਕਣਕ ਕਣਕ ਸੁੱਕਣੀ ਪਾਈ ਜੀ। ਵਿਹੜਾ ਸਾਫ਼ ਕਰਕੇ ਆਪਾਂ ਰੋਟੀ ਰੂਟੀ ਬਣਾਈ, ਉਸ ਤੋਂ ਬਾਅਦ ਬਸ ਤੇ ਦੇਖਿਆ ਜਦੋਂ ਪਾਣੀ ਤੇ ਟੈਂਕੀ ਖਾਲੀ, ਤੇ ਡਰੰਮ ਵੀ ਜਿਹੜੇ ਪਏ ਸੀ ਉਹ ਵੀ ਬਸ ਇੱਕ ਡਰੰਮ ਆ ਭਰਿਆ ਹੋਇਆ, ਬਾਕੀ ਤਾਂ ਖਾਲੀ ਹੈ ਜੀ। ਚਲੋ ਜੀ, ਆਪਾਂ ਘਰੇ ਚੱਲਦੇ ਹਾਂ, ਠੀਕ ਆ ਜੀ। ਤੇ ਇੱਥੇ ਆਪਾਂ ਬਲੌਗ the and ਕਰਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਨਾ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜਿਹੜੇ ਨਵੇਂ ਆਏ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਤੇ ਫੁੱਲ ਵੀਡੀਓ ਦੇਖਿਆ।